ਬਾਕੀ 8 ਵਿਧਾਨ ਸਭਾ ਹਲਕਿਆਂ ਦੇ ਵਿੱਚ ਮੈਨੂੰ ਜਾਣ ਦਾ ਉਹਨਾਂ ਦੇ ਨਾਲ ਮੌਕਾ ਮਿਲਿਆ। ਬਹੁਤ ਜ਼ਿਆਦਾ ਰਿਸਪੌਂਸ ਆ। ਜਿੱਥੇ ਵੀ ਅਸੀਂ ਜਾਂਦੇ ਹਾਂ ਤਾਂ ਉੱਥੇ ਲੋਕ ਆਪਣੇ ਆਪ ਅੱਗੇ ਹੋ ਕੇ ਇਹ ਗੱਲ ਕਹਿ ਰਹੇ ਨੇ ਕਿ ਅਸੀਂ ਕਾਂਗਰਸ ਪਾਰਟੀ ਨੂੰ ਇਸ ਵਾਰ ਵੋਟ ਪਾਉਣੀ ਆ, ਖਾਸ ਕਰਕੇ ਡਾਕਟਰ ਧਰਮਵੀਰ ਗਾਂਧੀ।
ਕਾਫੀ ਆਪਣੇ ਜਿਵੇਂ ਹਲਕਾ ਇੰਚਾਰਜ ਹੋ ਗਏ ਕਾਂਗਰਸ ਪਾਰਟੀ ਦੇ, ਉਹਨਾਂ ਨੇ ਬਹੁਤ ਵਿਰੋਧ ਵੀ ਕੀਤਾ ਤੇ ਹਾਈ ਕਮਾਂਡ ਤੱਕ ਵੀ ਆਪਣੀ ਪਹੁੰਚ ਕੀਤੀ ਵੀ ਗਲਤ ਟਿਕਟ ਦੇਤੀ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਦੇਖੋ, ਮੈਂ ਤੁਹਾਨੂੰ ਦੱਸਿਆ, ਰਾਜਪੁਰੇ ਦੀ ਹਰਦਿਆਲ ਸਿੰਘ ਦੀ ਕੰਬੋਜ ਸਾਹਿਬ ਵੱਲ ਤੁਸੀਂ ਇਸ਼ਾਰਾ ਕਰਦੇ ਹੋ। ਇਹ ਅਫਵਾਹਾਂ ਨੇ ਵੀ ਕੋਈ ਵੀ ਸਾਡਾ ਜਿਹੜਾ ਲੀਡਰ ਨਹੀਂ ਚੱਲ ਰਿਹਾ, ਸਾਰੇ ਲੀਡਰ ਤਨਦੇਹੀ ਨਾਲ ਚੱਲ ਰਹੇ ਨੇ ਤੇ ਕਾਂਗਰਸ ਦੀ ਐਤਕੀਂ ਹਵਾ ਵੀ ਚੱਲ ਪਈ। ਪਰ ਮੈਨੂੰ ਬੁਰਾ ਲੱਗਿਆ ਵੀ ਉਹਨਾਂ ਦਾ ਛੱਡ ਕੇ ਜਾਣਾ। ਕਾਂਗਰਸ ਪਾਰਟੀ ਨੇ ਉਹਨਾਂ ਨੂੰ ਬਹੁਤ ਕੁਝ ਦਿੱਤਾ ਸੀ ਤੇ ਉੱਥੇ ਸਾਰਿਆਂ ਨੇ ਇਹ ਗੱਲ ਜ਼ੋਰ ਦੇ ਕੇ ਕਹੀ ਵੀ ਇੱਥੇ ਤਕੜਾ ਜਿਹੜਾ ਕੈਂਡੀਡੇਟ ਭੇਜੋ, ਤੇ ਸਾਡੀ ਹਾਈ ਕਮਾਂਡ ਨੇ ਉੱਥੇ ਸਾਹਿਬ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਭੇਜਿਆ। ਤੁਸੀਂ ਦੇਖੋ, ਰਿਜ਼ਲਟ ਆਊ 4 ਨੂੰ, ਅਸੀਂ ਜਿਹੜੀ ਲੁਧਿਆਣੇ ਦੀ 101% ਜਿਹੜੀ ਸੀਟ ਜਿੱਤਾਂਗੇ।
ਦੋਸਤੋ, ਲੋਕ ਸਭਾ ਹਲਕਾ ਪਟਿਆਲਾ ਦੇ ਵਿੱਚ ਬੈਠੇ ਆ, ਸਾਰੀਆਂ ਪਾਰਟੀਆਂ ਪੱਬਾਂ ਭਾਰ ਨੇ, ਪੂਰਾ ਜੋਰਾਂ ਸ਼ੋਰਾਂ ਨਾਲ ਆਪਣਾ ਪ੍ਰਚਾਰ ਵਿੱਚ ਲੱਗੀਆਂ ਹੋਈਆਂ ਨੇ। ਸੋ ਅਸੀਂ ਵੀ ਅੱਜ ਪਟਿਆਲੇ ਪਹੁੰਚੇ ਹਾਂ। ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ, ਜਿਨ੍ਹਾਂ ਨੇ ਬੜਾ ਲੰਬਾ ਸਮਾਂ ਕਾਂਗਰਸ ਪਾਰਟੀ ਦੇ ਲਈ ਸੇਵਾ ਕੀਤੀ ਹੈ, ਅੱਜ ਉਹਨਾਂ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ।
ਹਰਵਿੰਦਰ ਸਿੰਘ।
ਮਹੰਤ ਹਰਵਿੰਦਰ ਸਿੰਘ ਜੀ ਖਨੌੜਾ ਸਾਹਿਬ, ਜ਼ਿਲ੍ਹਾ ਪ੍ਰਧਾਨ ਕਾਂਗਰਸ ਕਮੇਟੀ ਪਟਿਆਲਾ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਤਿ ਸ਼੍ਰੀ ਅਕਾਲ ਜੀ ਟਿਵਾਣਾ ਸਾਹਿਬ।
ਬਾਈ, ਕਿਵੇਂ ਚੱਲ ਰਿਹਾ ਜੀ ਚੋਣ ਪ੍ਰਚਾਰ?
ਚੋਣ ਪ੍ਰਚਾਰ ਟਿਵਾਣਾ ਸਾਹਿਬ ਬਹੁਤ ਵਧੀਆ। ਜਿਸ ਦਿਨ ਤੋਂ ਕਾਂਗਰਸ ਪਾਰਟੀ ਨੇ, ਹਾਈ ਕਮਾਂਡ ਨੇ ਸਾਡੀ ਨੇ ਡਾਕਟਰ ਧਰਮਵੀਰ ਗਾਂਧੀ ਜੀ ਨੂੰ ਟਿਕਟ ਦਿੱਤੀ ਆ, ਹਾਂਜੀ, ਉਸ ਦਿਨ ਤੋਂ ਮੈਂ ਉਹਨਾਂ ਦੇ ਨਾਲ ਤਕਰੀਬਨ ਮੇਰਾ ਇੱਕ ਹਲਕਾ ਰਹਿ ਗਿਆ ਸੀ ਜਾਣ ਤੋਂ, ਨਾਲ ਪ੍ਰੋਗਰਾਮ ਉੱਥੇ ਵੀ ਹੋ ਗਿਆ ਡੇਰਾਬੱਸੀ। ਬਾਕੀ 8 ਵਿਧਾਨ ਸਭਾ ਹਲਕਿਆਂ ਦੇ ਵਿੱਚ ਮੈਨੂੰ ਜਾਣ ਦਾ ਉਹਨਾਂ ਦੇ ਨਾਲ ਮੌਕਾ ਮਿਲਿਆ। ਬਹੁਤ ਜ਼ਿਆਦਾ ਰਿਸਪੌਂਸ ਆ। ਜਿੱਥੇ ਵੀ ਅਸੀਂ ਜਾਂਦੇ ਹਾਂ ਤਾਂ ਉੱਥੇ ਲੋਕ ਆਪਣੇ ਆਪ ਅੱਗੇ ਹੋ ਕੇ ਇਹ ਗੱਲ ਕਹਿ ਰਹੇ ਨੇ ਕਿ ਅਸੀਂ ਕਾਂਗਰਸ ਪਾਰਟੀ ਨੂੰ ਇਸ ਵਾਰ ਵੋਟ ਪਾਉਣੀ ਆ, ਖਾਸ ਕਰਕੇ ਡਾਕਟਰ ਧਰਮਵੀਰ ਗਾਂਧੀ।
ਖਨੌੜਾ ਸਾਹਿਬ, ਜਦੋਂ ਟਿਕਟ ਮਿਲੀ ਹੈ ਡਾਕਟਰ ਗਾਂਧੀ ਜੀ ਨੂੰ, ਕਾਫੀ ਆਪਣੇ ਜਿਵੇਂ ਹਲਕਾ ਇੰਚਾਰਜ ਹੋ ਗਏ ਕਾਂਗਰਸ ਪਾਰਟੀ ਦੇ, ਉਹਨਾਂ ਨੇ ਬਹੁਤ ਵਿਰੋਧ ਵੀ ਕੀਤਾ ਤੇ ਹਾਈ ਕਮਾਂਡ ਤੱਕ ਵੀ ਆਪਣੀ ਪਹੁੰਚ ਕੀਤੀ ਵੀ ਗਲਤ ਟਿਕਟ ਦੇਤੀ। ਕੀ ਹੁਣ ਉਹ ਨਾਲ ਚੱਲਣਗੇ ਜੀ?
ਗੱਲ ਇਹ ਆ ਵੀ ਜਦੋਂ ਪਾਰਟੀ ਦੇ ਕੋਲੋਂ ਟਿਕਟ ਦੀ ਡਿਮਾਂਡ ਕਰਦੇ ਹੋ, ਹਰ ਇੱਕ ਦਾ ਹੱਕ ਆ। ਸਾਰੇ ਬੰਦਿਆਂ ਨੇ ਆਪਣੀ ਆਪਣੀ ਗੱਲ ਰੱਖੀ। ਉਹਦੇ ਵਿੱਚ ਸਾਡੇ ਕਾਂਗਰਸ ਪਾਰਟੀ ਦੇ ਜਿੰਨੇ ਵੀ ਨੇਤਾ ਨੇ ਇੱਥੇ, ਉਹਨਾਂ ਨੇ ਜੋ ਇੱਛਾ ਰੱਖਦੇ ਸੀਗੇ ਵੀ ਅਸੀਂ ਲੋਕ ਸਭਾ ਦੀ ਚੋਣ ਲੜਦੇ ਹਾਂ, ਉਹਨਾਂ ਨੇ ਅਪਲਾਈ ਕੀਤਾ। ਪਰ ਗੱਲ ਇਹ ਆ ਵੀ ਜਿਹੜੀ ਹਾਈ ਕਮਾਂਡ ਆ, ਉਹ ਸਾਰੇ ਐਂਗਲਾਂ ਤੋਂ ਦੇਖਦੀ ਹੈ, ਸਰਵੇ ਕਰਾਉਂਦੀ ਆ, ਇੱਕ ਪ੍ਰੋਸੈਸ ਆ। ਕਾਂਗਰਸ ਪਾਰਟੀ ਦਾ ਜਿਹੜਾ ਇਹ ਟਿਕਟ ਦੇਣ ਦਾ ਜਿਹੜਾ ਪ੍ਰੋਸੈਸ ਆ, ਉਹ ਬੜਾ ਹੇਠੋਂ ਤੋਂ ਉੱਪਰ ਤੱਕ ਜਾਂਦਾ। ਉਹ ਦੇਖਦੇ ਨੇ ਵੀ ਕੌਣ ਬੰਦਾ ਜਿੱਤਣ ਵਾਲਾ। ਤਾਂ ਉਹਨਾਂ ਨੇ ਇਹ ਦੇਖ ਕੇ ਡਾਕਟਰ ਧਰਮਵੀਰ ਗਾਂਧੀ ਨੂੰ ਜਿਹੜੀ ਸਾਡੀ ਹਾਈ ਕਮਾਂਡ ਨੇ, ਸ੍ਰੀ ਰਾਹੁਲ ਗਾਂਧੀ ਜੀ, ਸਾਡੇ ਖੜਗੇ ਸਾਹਿਬ ਜੋ ਸਾਡੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ, ਸ਼੍ਰੀਮਤੀ ਸੋਨੀਆ ਗਾਂਧੀ ਜੀ, ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਜੀ, ਰਾਜਾ ਵੜਿੰਗ ਸਾਹਿਬ ਤੇ ਸਾਡੇ ਐਲਓਪੀ ਦੇ ਲੀਡਰ ਨੇ ਪ੍ਰਤਾਪ ਸਿੰਘ ਬਾਜਵਾ, ਇਹਨਾਂ ਨੇ ਸਾਰਿਆਂ ਨੇ ਬੈਠ ਕੇ ਸੋਚ ਸਮਝ ਕੇ ਸਾਰੇ ਐਂਗਲਾਂ ਤੋਂ ਫਿਰ ਡਿਸੀਜਨ ਲਿਆ, ਡਾਕਟਰ ਧਰਮਵੀਰ ਗਾਂਧੀ ਨੂੰ ਟਿਕਟ ਦਿੱਤੀ ਹੈ।
ਖਰੋੜਾ ਸਾਹਿਬ, ਇਹ ਵੀ ਦੇਖਣ ਨੂੰ ਮਿਲਦਾ ਹੈ ਕਿਵੇਂ ਹੁਣ ਕਈ ਪਿੰਡਾਂ 'ਚ ਵੀ, ਸ਼ਹਿਰਾਂ 'ਚ ਤੁਸੀਂ ਪ੍ਰਚਾਰ ਕਰਨ ਡਾਕਟਰ ਧਰਮਵੀਰ ਗਾਂਧੀ ਨਾਲ ਜਾਂਦੇ ਹੋ, ਤੁਹਾਡਾ ਤਾਂ ਚਿਹਰਾ ਰੋਜ਼ ਦੇਖਦਾ ਹੈ, ਕਿਉਂਕਿ ਸਾਰੀ ਸੰਗਤ ਵੀ ਦੇਖਦੀ ਹੈ, ਲੋਕ ਵੀ ਦੇਖਦੇ ਨੇ, ਪਰ ਜਿਹੜੇ ਅਹੁਦਿਆਂ ਤੇ ਰਹਿ ਚੁੱਕੇ ਨੇ ਕਾਂਗਰਸ ਦੇ, ਕੋਈ ਵਿਧਾਇਕ ਰਹਿ ਗਿਆ, ਕੋਈ ਮੰਤਰੀ ਰਹਿ ਗਿਆ, ਉਹ ਹਜੇ ਸਿੱਧਾ ਹੋ ਕੇ ਨਹੀਂ ਤੁਰ ਰਹੇ ਡਾਕਟਰ ਧਰਮਵੀਰ ਗਾਂਧੀ ਨਾਲ। ਉਹ ਕੀ ਉਹ ਦੱਸਣਗੇ ਜਾਣਕਾਰੀ?
ਨਹੀਂ, ਇਹ ਜੀ ਕੋਈ ਗੱਲ ਨਹੀਂ। ਦੇਖੋ, ਮੈਂ ਤੁਹਾਨੂੰ ਦੱਸਿਆ, ਰਾਜਪੁਰੇ ਦੀ ਹਰਦਿਆਲ ਸਿੰਘ ਦੀ ਕੰਬੋਜ ਸਾਹਿਬ ਵੱਲ ਤੁਸੀਂ ਇਸ਼ਾਰਾ ਕਰਦੇ ਹੋ। ਅਸੀਂ ਉੱਥੇ ਜਾ ਕੇ, ਮੈਂ ਖੁਦ ਗਿਆ, ਉੱਥੇ ਦਫ਼ਤਰ ਖੋਲ੍ਹਿਆ ਤੇ ਸਰਦਾਰ ਹਰਦਿਆਲ ਸਿੰਘ ਨੇ, ਕੰਬੋਜ ਸਾਹਿਬ ਨੇ ਆਪਣੇ ਘਰੇ ਬਹੁਤ ਵੱਡਾ ਪ੍ਰੋਗਰਾਮ ਰੱਖਿਆ, ਉਹਦੇ ਵਿੱਚ ਬੜਾ ਭਾਰੀ ਇਕੱਠ ਸੀ। ਡਾਕਟਰ ਧਰਮਵੀਰ ਗਾਂਧੀ ਜੀ ਗਏ। ਉਸ ਤੋਂ ਬਾਅਦ ਉੱਥੇ ਦਫ਼ਤਰ ਦਾ ਉਦਘਾਟਨ ਹੋਇਆ ਤੇ ਰਾਜਪੁਰੇ ਦੇ ਵਿੱਚ, ਸਾਡੇ ਸਮਾਣੇ ਦੇ ਵਿੱਚ ਸਰਦਾਰ ਰਜਿੰਦਰ ਸਿੰਘ ਜੀ ਐਕਸ ਐਮਐਲਏ ਨੇ, ਉਹਨਾਂ ਨੇ ਦਫ਼ਤਰ ਦਾ ਉਦਘਾਟਨ ਕਰਾਇਆ। ਬਹੁਤ ਵੱਡਾ ਇਕੱਠ ਹੈ। ਮੈਂ ਉਹਨਾਂ ਦੇ ਜਾ ਕੇ ਉੱਥੇ ਮੀਟਿੰਗਾਂ ਵੀ ਕਰਕੇ ਡੋਰ ਟੂ ਡੋਰ ਵੀ ਸਮਾਣੇ ਦੇ ਵਿੱਚ ਫਿਰੇ। ਨਾਭੇ ਦੇ ਵਿੱਚ ਸਾਡੇ ਪੰਜ ਪ੍ਰੋਗਰਾਮ ਹੋ ਗਏ, ਚਾਰ ਪ੍ਰੋਗਰਾਮ ਤੱਕ ਦੇ ਡਾਕਟਰ ਸਾਹਿਬ ਦੇ ਹੋ ਗਏ। ਸ਼ਤਰਾਣੇ ਦੇ ਵਿੱਚ ਸਾਡੇ ਸਾਹਿਬ ਦਰਬਾਰਾ ਸਿੰਘ ਨੇ ਬਨਵਾਲਾ ਸਾਹਿਬ, ਉੱਥੇ ਚਾਰ ਵਾਰ ਮੈਂ ਨਾਲ ਲੈ ਕੇ ਗਿਆ ਗਾਂਧੀ ਸਾਹਿਬ ਨੂੰ। ਸਾਡੇ ਸਨੌਰ ਦੇ ਵਿੱਚ ਸਾਡੇ ਹੈਰੀਮਾਨ ਜੀ ਨੇ, ਉਹਨਾਂ ਨੇ ਐਡਾ ਵੱਡਾ ਸਮਾਗਮ ਕੀਤਾ, ਬਹੁਤ ਵੱਡਾ ਭਾਰੀ ਇਕੱਠ ਹੋਇਆ। ਸਾਹਿਬ ਪ੍ਰਤਾਪ ਸਿੰਘ ਬਾਜਵਾ ਜੀ ਵੀ ਉੱਥੇ ਆਏ। ਤੇ ਉਸ ਤੋਂ ਬਾਅਦ ਆਪਣਾ ਆ ਗਿਆ ਘਨੌਰ, ਉੱਥੇ ਸਾਡੇ ਮਦਨ ਲਾਲ ਜਲਾਲਪੁਰ ਸਾਹਿਬ ਨੇ, ਐਕਸ ਐਮਐਲਏ ਸਾਹਿਬ, ਉਹਨਾਂ ਨੇ ਬਹੁਤ ਹੀ ਵੱਡਾ ਇਕੱਠ ਕਰਕੇ ਸਾਡੇ ਬੜੇ ਸਤਿਕਾਰਯੋਗ ਸਾਡੇ ਡਿਸਟ੍ਰਿਕਟ ਦੇ ਆਬਜ਼ਰਵਰ ਲਾਏ ਨੇ ਮੈਡਮ ਸ਼੍ਰੀਮਤੀ ਰਜਿੰਦਰ ਕੌਰ ਭੱਠਲ ਜੀ, ਉਹ ਵੀ ਉੱਥੇ ਨਾਲ ਸੀਗੇ, ਡਾਕਟਰ ਗਾਂਧੀ ਜੀ ਵੀ ਸੀਗੇ। ਉਹਨਾਂ ਨੇ ਬਹੁਤ ਵੱਡਾ ਸਮਾਗਮ ਕੀਤਾ। ਮੇਰੇ ਕੋਲ ਜਿਹੜੇ ਹਲਕੇ ਨੇ, ਸਾਡਾ ਜਿਹੜਾ ਦਿਹਾਤ ਪਟਿਆਲਾ, ਉੱਥੇ ਮੋਹਿਤ ਮਹਿੰਦਰਾ ਜੀ ਨੇ, ਸਾਰਿਆਂ ਨੇ ਸਾਡੇ ਪੂਰੇ ਟੌਪ ਦੇ ਪ੍ਰੋਗਰਾਮ ਹੋ ਗਏ। ਨੌਵਾਂ ਵੀ ਜਿਹੜਾ ਸਾਡਾ ਡੇਰਾਬੱਸੀ ਦਾ, ਉੱਥੇ ਦਪਿੰਦਰ ਢਿੱਲੋਂ ਜੀ ਨੇ ਬਹੁਤ ਵੱਡਾ, ਬਹੁਤ ਵੱਡਾ ਇਕੱਠ ਕੀਤਾ।
ਤੇ ਕਿਵੇਂ ਲੱਗਦਾ ਜੀ ਕੰਪੇਨ ਕਿੱਦਾਂ, ਕਿੰਨੀ ਕੁ ਰਹਿ ਗਈ, ਕਿੰਨੀ ਕੁ ਹੋ ਗਈ?
ਦੇਖੋ, ਗੱਲ ਇਹ ਹੈ ਵੀ ਕੰਪੇਨ ਜਿਹੜਾ ਲੋਕ ਸਭਾ ਹਲਕਾ ਪਟਿਆਲਾ ਬਹੁਤ ਵੱਡਾ, 9 ਵਿਧਾਨ ਸਭਾ ਹਲਕੇ ਪੈਂਦੇ ਨੇ। ਹੁਣੇ ਮੈਂ ਪਟਿਆਲੇ ਪ੍ਰੋਗਰਾਮ, ਇੰਟਕ ਦਾ ਪ੍ਰੋਗਰਾਮ ਸੀ, ਉੱਥੋਂ ਉੱਠ ਕੇ ਆਇਆ। ਗਾਂਧੀ ਸ਼ਹਿਰ ਦੇ ਵਿੱਚ ਪ੍ਰੋਗਰਾਮ ਦੇ ਰਹੇ ਨੇ। ਕੱਲ੍ਹ ਸਾਡੇ ਨਾਭੇ 15 ਪ੍ਰੋਗਰਾਮ ਜਿਹੜੇ ਡਾਕਟਰ ਧਰਮਵੀਰ ਗਾਂਧੀ ਨੇ, ਅਸੀਂ ਬਲਾਕ ਵਾਈਜ਼ ਜਿਹੜਾ ਜ਼ੋਨ ਆ ਬਲਾਕ ਸੰਮਤੀ ਦਾ, ਇੱਕ ਇੱਕ ਬਲਾਕ ਦੇ ਜਿਵੇਂ ਪੰਜ ਪਿੰਡ ਪੈਂਦੇ ਨੇ, ਸੈਂਟਰ ਪੁਆਇੰਟ ਬਣਾ ਕੇ ਅਸੀਂ 15 ਪ੍ਰੋਗਰਾਮ ਕੱਲ੍ਹ ਉੱਥੇ ਕਰਤੇ। ਹੁਣ ਸਾਨੂੰ 23 ਨੂੰ ਦਿੱਤਾ ਅਗਲਾ ਦਿਨ ਜਿਹੜਾ 23 ਤਰੀਕ ਨੂੰ ਨਾਭੇ ਹਲਕੇ ਨੂੰ। ਇਸ ਤਰ੍ਹਾਂ ਸਾਰੇ ਡਿਵਾਈਡੇਸ਼ਨ ਕਰਕੇ ਵਿਧਾਨ ਸਭਾ ਹਲਕਿਆਂ 'ਚ ਦਿਨ ਦਿੱਤੇ ਨੇ, ਉਹ ਦਿਨ ਜਾ ਜਾ ਕੇ ਜਿਹੜਾ ਪ੍ਰਚਾਰ ਕਰ ਰਹੇ ਨੇ। ਇਹ ਅਫਵਾਹਾਂ ਨੇ ਵੀ ਕੋਈ ਵੀ ਸਾਡਾ ਜਿਹੜਾ ਲੀਡਰ ਨਹੀਂ ਚੱਲ ਰਿਹਾ, ਸਾਰੇ ਲੀਡਰ ਤਨਦੇਹੀ ਨਾਲ ਚੱਲ ਰਹੇ ਨੇ ਤੇ ਕਾਂਗਰਸ ਦੀ ਐਤਕੀ ਹਵਾ ਵੀ ਚੱਲ ਪਈ, ਸਾਰੇ ਲੋਕ ਕਾਂਗਰਸ ਦੇ ਨਾਲ ਤਿਆਰ ਨੇ।
ਪਿਛਲੇ ਸਮੇਂ ਜੀ ਚੋਣ ਵੀ ਲੜੇ ਸੀ ਆਪਣੇ ਬਹੁਤ ਸੀਨੀਅਰ ਕਾਂਗਰਸੀ ਨੇ ਆਪਣੇ ਗੋਲਡੀ ਜੀ ਧੂਰੀ ਤੋਂ ਹਲਕੇ ਤੋਂ, ਉਹਨਾਂ ਨਾਲ ਐਸੀ ਕੀ ਗੱਲ ਹੋ ਗਈ ਵੀ ਉਹ ਉਹਨਾਂ ਨੂੰ ਆਮ ਆਦਮੀ ਪਾਰਟੀ 'ਚ ਜੁਆਇਨ ਕਰਨਾ ਪਿਆ ਜੀ?
ਇਹ ਚਲੋ ਗੱਲ ਮੈਂ ਜਿਵੇਂ ਪਹਿਲਾਂ ਕਿਹਾ ਵੀ ਉਹਨਾਂ ਨੇ ਵੀ ਅਪਲਾਈ ਕੀਤਾ ਸੀ, ਮੇਰਾ ਸਾਥੀ ਰਿਹਾ, ਮੈਂ ਪਟਿਆਲੇ ਦਾ ਪ੍ਰਧਾਨ ਹਾਂ, ਉਹ ਸੰਗਰੂਰ ਦੇ ਪ੍ਰਧਾਨ ਰਹੇ, ਪਰ ਮੈਨੂੰ ਬੁਰਾ ਲੱਗਿਆ ਵੀ ਉਹਨਾਂ ਦਾ ਛੱਡ ਕੇ ਜਾਣਾ। ਕਾਂਗਰਸ ਪਾਰਟੀ ਨੇ ਉਹਨਾਂ ਨੂੰ ਬਹੁਤ ਕੁਝ ਦਿੱਤਾ ਸੀ। ਉਹਨਾਂ ਨੂੰ ਸਿੱਧਾ ਯੂਨੀਵਰਸਿਟੀ 'ਚੋਂ ਆਉਂਦਿਆਂ ਨੂੰ ਇਹ ਜਿਹੜੀ ਧੂਰੀ ਤੋਂ ਉੱਥੇ ਉਹਨਾਂ ਨੂੰ ਟਿਕਟ ਦਿੱਤੀ ਕਾਂਗਰਸ ਪਾਰਟੀ ਨੇ ਤੇ ਉਹ ਜਿੱਤੇ ਵੀ। ਚਲੋ ਅਗਲੀ ਵਾਰ ਫੇਰ ਦਿੱਤੀ, ਉਹ ਹਾਰ ਗਏ। ਜਦੋਂ ਬਾਈ ਇਲੈਕਸ਼ਨ ਹੋਈ ਲੋਕ ਸਭਾ ਦੀ, ਉਦੋਂ ਕਾਂਗਰਸ ਪਾਰਟੀ ਨੇ ਉਹਨਾਂ ਨੂੰ ਟਿਕਟ ਦਿੱਤੀ, ਪਰ ਚਲੋ ਉਹ ਉਹਨਾਂ ਨੂੰ ਹਾਰ ਦਾ ਸਾਹਮਣਾ ਪਿਆ। ਹੁਣ ਦੇਖੋ, ਹਰ ਵਾਰ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਇੱਕ ਨੂੰ ਜਿਹੜਾ ਬੰਦਾ ਮੰਗਦਾ। ਫਿਰ ਮੈਂ ਤੁਹਾਨੂੰ ਕਿਹਾ ਵੀ ਉਹ ਸਾਡਾ ਇੱਕ ਪ੍ਰੋਸੈਸ ਆ, ਸਰਵੇ ਹੋਏ, ਸਰਵੇ ਦੇ ਵਿੱਚ ਖਹਿਰਾ ਸਾਹਿਬ ਦਾ ਜਿਹੜਾ ਨਾਂ ਅੱਗੇ ਆਇਆ, ਉਹਦਾ ਕਾਰਨ ਸੀ ਇੱਕ ਵੀ ਮਾਨ ਸਰਕਾਰ ਨੇ ਖਹਿਰਾ ਸਾਹਿਬ ਨਾਲ ਬਹੁਤ ਧੱਕਾ ਕੀਤਾ। ਜਿਹੜੀ ਸਾਡੀ ਸੰਗਰੂਰ ਦੀ ਚੋਣ ਆ, ਉਹ ਉੱਥੇ ਜਿਹੜਾ ਮਾਨ ਸਰਕਾਰ ਅੱਤਿਆਚਾਰ ਕਰ ਰਹੀ ਆ, ਉਹ ਜਿਹੜਾ ਉੱਥੇ ਲੋਕ, ਕਿਉਂਕਿ ਉਹਨਾਂ ਦਾ ਆਪ ਦਾ ਜ਼ਿਲ੍ਹਾ, ਪਹਿਲਾਂ ਉਹ ਜਦੋਂ ਬਾਈ ਇਲੈਕਸ਼ਨ ਹੋਈ ਉੱਥੇ ਹਾਰੇ ਮਾਨ ਸਾਹਿਬ ਆ, ਤੇ ਹੁਣ ਇਸ ਵਾਰ ਵੀ ਲੋਕ ਇਹ ਸਰਕਾਰ ਦੀਆਂ ਨੀਤੀਆਂ ਦਾ ਸਬਕ ਸਿਖਾਉਣਗੇ ਤੇ ਸਾਡੇ ਸਰਦਾਰ ਸੁਖਪਾਲ ਸਿੰਘ ਖਹਿਰਾ ਵੱਡੇ ਮਾਰਜਨ ਨਾਲ ਜਿੱਤਣਗੇ।
ਖਰੌੜਾ ਸਾਹਿਬ, ਸੂਬਾ ਪ੍ਰਧਾਨ ਨੇ ਰਾਜਾ ਵੜਿੰਗ ਜੀ, ਉਹਨਾਂ ਦੀ ਵੀ ਕੰਪੇਨ ਕਰਕੇ ਆਏ ਲੁਧਿਆਣੇ ਤੋਂ, ਉਹਨਾਂ ਨੂੰ ਟਿਕਟ ਦਿੱਤੀ ਗਈ ਹੈ।
ਦੇਖੋ, ਗੱਲ ਇਹ ਆ ਵੀ ਸਾਡੇ ਉਹ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ ਅਮਰਿੰਦਰ ਜੀ, ਰਾਜਾ ਵੜਿੰਗ ਸਾਹਿਬ, ਉਹ ਸਾਡਾ ਬਹੁਤ ਵੱਡਾ ਲੀਡਰ ਆ, ਸਾਡੀ ਪੰਜਾਬ ਦੀ ਬਾਗਡੋਰ ਸੰਭਾਲ ਰਹੇ ਨੇ ਤੇ ਜੋ ਰਵਨੀਤ ਸਿੰਘ ਬਿੱਟੂ ਨੇ ਕੀਤਾ ਕਾਂਗਰਸ ਪਾਰਟੀ ਨਾਲ, ਉਹ ਸਾਰੀ ਜਿਹੜੀ ਕਾਂਗਰਸ ਇਸ ਗੱਲੋਂ ਦੁਖੀ ਸੀ ਤੇ ਉੱਥੇ ਸਾਰਿਆਂ ਨੇ ਇਹ ਗੱਲ ਜ਼ੋਰ ਦੇ ਕੇ ਕਹੀ ਵੀ ਇੱਥੇ ਤਕੜਾ ਜਿਹੜਾ ਕੈਂਡੀਡੇਟ ਭੇਜੋ, ਤੇ ਸਾਡੀ ਹਾਈ ਕਮਾਂਡ ਨੇ ਉੱਥੇ ਸਾਹਿਬ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਭੇਜਿਆ। ਤੁਸੀਂ ਦੇਖੋ, ਰਿਜ਼ਲਟ ਆਊ 4 ਨੂੰ, ਅਸੀਂ ਜਿਹੜੀ ਲੁਧਿਆਣੇ ਦੀ 101% ਜਿਹੜੀ ਸੀਟ ਜਿੱਤਾਂਗੇ।
ਕੀ ਕਹਿਣਾ ਚਾਹੇਂਗੇ ਅਖੀਰ ਵਿੱਚ ਦਰਸ਼ਕਾਂ ਨੂੰ, ਵੋਟਰਾਂ ਨੂੰ?
ਦੇਖੋ, ਵੋਟਰਾਂ ਨੂੰ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਇਹ ਅਪੀਲ ਆ ਕਿ ਕਾਂਗਰਸ ਪਾਰਟੀ ਇੱਕ ਇਹੀ ਜਿਹੀ ਪਾਰਟੀ ਹੈ ਜਿਹਦੇ ਵਿੱਚ ਸਾਰੇ ਧਰਮ ਦੇ ਲੋਕ, ਸਾਰੇ ਹੀ ਜਾਤਾਂ ਪਾਤਾਂ ਦੇ ਇਕੱਠੇ, ਹਰ ਇੱਕ ਨੂੰ ਕਾਂਗਰਸ ਪਾਰਟੀ ਮਾਣ ਸਤਿਕਾਰ ਦਿੰਦੀ ਆ, ਸਾਰਿਆਂ ਨੂੰ ਇਕੱਠੇ ਨਾਲ ਲੈ ਕੇ ਚੱਲਦੀ ਆ। ਤੇ ਮੇਰੀ ਇਸ ਵਾਰ ਇਹ ਬੇਨਤੀ ਆ ਸਾਰਿਆਂ ਨੂੰ ਕਿ ਜਿਹੜੀ ਇਹ ਲੋਕ ਸਭਾ ਦੀ ਚੋਣ ਹੋਣ ਜਾ ਰਹੀ ਹੈ, ਦਿੱਲੀ ਦੀ ਜਿਹੜੀ ਇਹ ਸਰਕਾਰ ਬਣਨੀ ਹੈ ਹਿੰਦੁਸਤਾਨ ਦੀ, ਇਹਦੇ ਵਿੱਚ ਜਿਹੜੀ ਮੋਦੀ ਸਰਕਾਰ ਨੇ ਜੋ ਪਿੱਛੇ ਅਤਿਆਚਾਰ ਕੀਤੇ ਨੇ ਸਾਡੇ ਕਿਸਾਨਾਂ ਦੇ ਨਾਲ, ਤੁਸੀਂ ਦੇਖੋ 800 ਦੇ ਕਰੀਬ ਸਾਡਾ ਜਿਹੜਾ ਕਿਸਾਨ ਮਾਰਿਆ ਗਿਆ, ਮਜ਼ਦੂਰਾਂ ਦੇ ਨਾਲ, ਇੰਪਲਾਈ ਦੇ ਨਾਲ, ਸਾਡਾ ਜਿਹੜਾ ਲੋਕਤੰਤਰ ਨੂੰ ਅੱਜ ਖਤਰਾ ਹੋਇਆ ਪਿਆ। ਮੈਂ ਤੁਹਾਡੇ ਚੈਨਲ ਦੇ ਰਾਹੀਂ ਇਹ ਕਹਿਣਾ ਚਾਹੁੰਦਾ ਕਿ ਜੇ ਅਗਰ ਮੋਦੀ ਇਸ ਵਾਰ ਆ ਗਿਆ ਤਾਂ ਮੁੜ ਕੇ ਹਿੰਦੁਸਤਾਨ ਦੇ ਵਿੱਚ ਕਦੇ ਚੋਣ ਨਹੀਂ ਹੋਊ, ਆਪਣੇ ਲੋਕ ਸਿਰ ਚੱਕ ਕੇ ਨਹੀਂ ਤੁਰ ਸਕਣਗੇ। ਇਸ ਕਰਕੇ ਮੈਂ ਸਾਰਿਆਂ ਦੇ ਚਰਨਾਂ ਦੇ ਵਿੱਚ ਇਹ ਬੇਨਤੀ ਕਰਦਾ ਕਿ ਇਸ ਵਾਰ ਕਾਂਗਰਸ ਪਾਰਟੀ ਵੀ ਇੱਕ ਕਾਂਗਰਸ ਹੀ ਆ ਜਿਹੜੀ ਮੋਦੀ ਨੂੰ ਟੱਕਰ ਦੇ ਸਕਦੀ ਆ। ਤੇ ਜਿਹੜੇ ਬਾਹਰ ਦੀਆਂ ਸਟੇਟਾਂ ਵਿੱਚੋਂ ਜੋ ਰਿਜ਼ਲਟ ਦਿਖ ਰਹੇ ਨੇ, ਆ ਰਹੇ ਨੇ, ਤੇ ਉਹ ਇਹ ਲੱਗ ਰਹੇ ਨੇ ਕਿ ਮੋਦੀ ਨੂੰ ਇਸ ਵਾਰ ਬਹੁਤ ਹੀ ਨਿਰਾਸ਼ਾ ਹੋਊਗੀ ਤੇ ਸਾਡੀ ਰਾਹੁਲ ਗਾਂਧੀ ਜੀ ਦੀ ਅਗਵਾਈ ਦੇ ਵਿੱਚ ਜਿਹੜੀ ਸਰਕਾਰ ਬਣੂ। ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਤੁਸੀਂ ਸਾਰੇ ਇਸ ਵਾਰ ਕਾਂਗਰਸ ਪਾਰਟੀ ਨੂੰ ਪੰਜਾਬ ਦੇ ਵਿੱਚ 1 ਜੂਨ ਨੂੰ ਚੋਣ ਹੋਣ ਜਾ ਰਹੀ ਹੈ, ਤੁਸੀਂ ਸਾਰਿਆਂ ਨੇ 1 ਜੂਨ ਨੂੰ ਇੱਕ ਇੱਕ ਵੋਟ ਸਾਡੇ ਸਾਰੇ ਹੀ ਪੰਜਾਬ ਦੇ ਜਿੰਨੇ ਕੈਂਡੀਡੇਟ ਖੜ੍ਹੇ ਨੇ, ਕਾਂਗਰਸ ਨੂੰ ਵੋਟ ਪਾ ਕੇ ਸਾਰੇ ਕਾਮਯਾਬ ਕਰਿਓ। ਸਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਖਰੋੜਾ ਸਾਹਿਬ ਦਾ ਕਹਿਣਾ ਹੈ ਵੀ ਵੱਡੀ ਲੀਡ ਲੈ ਕੇ ਕਾਂਗਰਸ ਪਾਰਟੀ 13 ਦੀਆਂ 13 ਸੀਟਾਂ ਜਿੱਤੇਗੀ ਤੇ ਰਾਹੁਲ ਗਾਂਧੀ ਜੀ ਦੇ ਹੱਥ ਮਜ਼ਬੂਤ ਕਰੇਗੀ। ਤੇ ਅੱਗੇ ਕੀ ਹੁੰਦਾ ਹੈ, ਜਿੱਤਦੇ ਨੇ ਜਾਂ ਹੋਰ ਪਾਰਟੀ ਜਿੱਤਦੀ ਆ, ਕੀ ਹੁੰਦਾ ਹੈ, ਉਹ ਆਉਣ ਵਾਲੇ ਸਮਾਂ ਹੀ ਦੱਸੂਗਾ। ਤੁਸੀਂ ਦੇਖਦੇ ਰਹੋ Tiwana TV. ਕੈਮਰਾਮੈਨ ਸੁੱਖੀ ਟਿਵਾਣਾ ਦੇ ਨਾਲ ਗੁਰਦੀਪ ਟਿਵਾਣਾ, ਪਟਿਆਲਾ।